ਜਿਹਨੇ ਪੰਜਾਬ ਦੀ ਬੁਨਿਆਦ ਰੱਖ ਕੇ ਪੰਜਾਬ ਨੂੰ ਬਚਾਇਆ। ਅੱਜ ਪੰਜਾਬ ਦੇ ਵਿੱਚ ਸੜਕਾਂ, ਅੱਜ ਪੰਜਾਬ ਦੇ ਵਿੱਚ ਜਿੰਨੀਆਂ ਤੁਹਾਨੂੰ ਚੀਜ਼ਾਂ ਨਜ਼ਰ ਆਉਂਦੀਆਂ, ਇਹ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪਾਲਿਸੀ ਦੇ ਅਧੀਨ ਆਉਂਦੀਆਂ। ਦੂਜੇ ਪਾਸੇ ਜਿਹੜੇ ਲੋਕ ਹਰੀ ਸਿੰਘ ਦੇ ਬੇਟੇ, ਸਰਦਾਰ ਹਰੀ ਸਿੰਘ ਦਾ ਭਰਾ, ਇਹ ਸਾਰੇ ਹੀ ਸਵਾਗਤ ਕਰਨ ਵਾਸਤੇ ਪ੍ਰਧਾਨ ਸਾਹਿਬ ਤੁਹਾਡਾ ਆਏ ਨੇ। ਇਹ ਦਿਲੋਂ ਧੰਨਵਾਦ ਕਰਦੇ ਨੇ ਤੁਹਾਡਾ, ਕਿਉਂਕਿ ਤੁਸੀਂ ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਆ। ਬੇਟਾ ਆਉਣ ਤੋਂ ਇਹਨਾਂ ਨੂੰ, ਪ੍ਰੀਤ ਟਰੈਕਟਰ ਦੇ ਮਾਲਕ ਐਮਡੀ ਸਾਹਿਬ, ਉਹਨਾਂ ਦੇ ਭਰਾ ਸਰਦਾਰ ਹਰੀ ਸਿੰਘ, ਉਹਨਾਂ ਦੇ ਉਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਕਿ ਐਡਾ ਵੱਡਾ ਸਵਾਗਤ, ਐਡਾ ਵੱਡਾ ਸਵਾਗਤ, ਬੱਲੇ ਬੱਲੇ ਕਰਾਤੀ। ਰਾਜੂ ਖੰਨਾ ਜੀ, ਆਹ ਦੇਖ ਲਓ, ਨਾਭਾ ਆ ਗਿਆ ਬਾਹਰ ਸਾਰਾ ਪੱਟ ਕੇ, ਨਾਭਾ ਪੰਜਾਬ ਨੂੰ ਬਚਾਉਣ ਆਇਆ। ਆਹ ਦੇਖੋ, ਛੋਟਾ ਬੱਚਾ ਪ੍ਰੀਤ ਆਣਾ ਦਾ ਪੋਤਾ ਹੈ ਜੀ, ਇਹ ਬਚਾਉਣ ਪੰਜਾਬ ਨੂੰ ਬਚਾਉਣ ਵਾਸਤੇ ਆਇਆ, ਪੰਜਾਬ ਨੂੰ ਬਚਾਉਣ ਦੀ ਜ਼ਿੰਮੇਵਾਰੀ ਲੈਂਦਾ ਜੀ। ਸੋ ਇਸ ਕਰਕੇ ਪ੍ਰਧਾਨ ਸਾਹਿਬ, ਬੱਚਾ ਬੱਚਾ ਪੰਜਾਬ ਬਚਾਉਣ ਵਾਸਤੇ ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਚੱਲਣਾ ਚਾਹੁੰਦਾ ਆ। ਆ ਜਾ ਬਈ, ਆ ਜਾ। ਆ ਪ੍ਰੀਤਮ ਸਿੰਘ ਤੁਸੀਂ ਵੀ ਇੱਕ ਬੱਚਾ ਲੈ ਕੇ ਆਇਆ ਜੀ, ਉਹ ਬੱਚਾ ਵੀ ਕਹਿੰਦਾ, ਇਹਨੂੰ ਕਈ ਦਿਨਾਂ ਤੋਂ ਕਹੀ ਜਾਂਦਾ ਸੀਗਾ ਮੈਂ ਪ੍ਰਧਾਨ ਸਾਹਿਬ ਨੂੰ ਮਿਲਣਾ। ਆ ਜਾ ਪ੍ਰੀਤਮ ਸਿੰਘ, ਤੂੰ ਹੀ ਆ ਜਾ ਤੇਰੇ ਬੱਚੇ। ਆਹ ਦੇਖ ਲਓ ਜੀ ਯੋਧੇ, ਮੇਰਾ ਪੋਤਾ ਤਿੰਨ ਸਾਲ ਦਾ ਹੈ, ਉਹ ਵੀ ਸੁਖਬੀਰ ਬਾਦਲ ਜਿੰਦਾਬਾਦ ਜਿੰਦਾਬਾਦ ਕਰਦਾ ਰਹਿੰਦਾ। ਆਹ ਛੋਟੇ ਬੱਚੇ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਨਾਭਾ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ ਔਰ ਜਿਹੜੀ ਉਹਨਾਂ ਦੀ ਪੰਜਾਬ ਬਚਾਓ ਯਾਤਰਾ ਹੈ, ਪੂਰੀ ਆਸ ਕਰਦੇ ਹਾਂ ਕਿ ਪੰਜਾਬ ਔਰ ਪੰਜਾਬੀਅਤ ਲਈ ਜੋ ਸੁਖਬੀਰ ਸਿੰਘ ਬਾਦਲ ਕੰਮ ਕਰ ਰਹੇ ਹਨ, ਉਹ ਕੋਈ ਹੋਰ ਲੀਡਰ ਨਹੀਂ ਕਰ ਰਿਹਾ।
ਉਸ ਨਾਲ ਸਾਰਾ ਯੂਥ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਸਵਾਗਤ ਕਰ ਰਿਹਾ। ਜਿਹੜੀ ਪੰਜਾਬ ਬਚਾਓ ਯਾਤਰਾ ਹੈ, ਸਾਰੇ ਪੰਜਾਬ ਨੂੰ ਬਚਾਉਣ ਲਈ ਹਰ ਵਰਗ ਨੂੰ, ਇਹ 'ਚ ਯੂਥ ਦਾ ਅਹਿਮ ਰੋਲ ਆ। ਹਰ ਬੱਚਾ ਬੱਚਾ ਘਰੋਂ ਨਿਕਲ ਕੇ ਕਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਹਾਂ ਦਾ ਨਾਅਰਾ ਮਾਰਿਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀ ਬਾਗਡੋਰ ਚੰਗੇ ਹੱਥਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਹੱਥਾਂ ਵਿੱਚ ਦਿੱਤੀ ਜਾਵੇ।
ਨਾਭੇ ਤੋਂ ਸ਼ੁਰੂ, ਟੌਹੜੇ ਪਿੰਡ ਤੋਂ ਸ਼ੁਰੂ ਹੋ ਕੇ, ਜੋ ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਪਿੰਡ ਆ, ਉੱਥੋਂ ਸ਼ੁਰੂ ਹੋ ਕੇ ਯਾਤਰਾ ਅੱਜ ਪੰਜ ਸੌ ਪਿੰਡਾਂ 'ਤੇ ਹੁੰਦੀ ਹੁੰਦੀ, ਤੇ ਮੈਂ ਸਮਝਦਾ ਕਿ ਬਹੁਤ ਵੱਡਾ ਉਤਸ਼ਾਹ, ਬਹੁਤ ਵੱਡੇ ਕਾਫਲੇ, ਹਜ਼ਾਰਾਂ ਦੇ ਗਿਣਤੀ ਟਰੈਕਟਰ, ਮੋਟਰਸਾਈਕਲ, ਗੱਡੀਆਂ ਇਸ ਕਾਫਲੇ ਸ਼ਾਮਲ ਹੋਏ ਨੇ। ਤੇ ਅੱਜ ਇੱਥੇ ਪ੍ਰੀਤ ਟਰੈਕਟਰ ਕੰਬਾਈਨ ਤੇ ਟਰੈਕਟਰ ਜੋ ਸਾਡੇ ਬਹੁਤ ਵੱਡੇ ਇੱਕ ਟਰੈਕਟਰ ਨਿਰਮਾਤਾ ਨੇ, ਉਹਨਾਂ ਦੇ ਸਾਰੀ ਟੀਮ ਵੱਲੋਂ, ਉਹਨਾਂ ਦੇ ਪਰਿਵਾਰ ਵੱਲੋਂ ਇੱਥੇ ਸਨਮਾਨ ਕੀਤਾ ਜਾ ਰਿਹਾ। ਤੇ ਮੈਂ ਸਮਝਦਾ ਕਿ ਬਹੁਤ ਵੱਡਾ ਮੁਲਾਜ਼ਮ ਨੇ ਸਾਰੇ ਸ਼ਹਿਰ ਦੇ ਬੜੇ ਪਤਵੰਤੇ ਸੱਜਣ ਤੇ ਹੋਰ ਅੱਗੇ ਇੱਕ ਹੋਰ ਪੜਾਅ ਸ਼ਹਿਰ ਦਾ ਬਣਿਆ ਹੋਇਆ। ਸੋ ਬਹੁਤ ਵੱਡੀਆਂ ਵੱਡੇ ਇਕੱਠ ਹੋ ਰਹੇ ਨੇ, ਬਹੁਤ ਵੱਡੇ ਕਾਫਲੇ ਬਣ ਰਹੇ ਨੇ। ਸੋ ਇਹ ਇਸ ਗੱਲ ਦੀ ਬਹੁਤ ਵਧਾਈ ਹੈ ਤੇ ਸੰਕੇਤ ਆ, ਸ਼ੁਭ ਸੰਕੇਤ ਆ ਅਕਾਲੀ ਦਲ ਵਾਸਤੇ ਕਿ ਆਉਂਦੇ ਸਮੇਂ ਦੇ ਵਿੱਚ ਲੋਕ ਸਮਝ ਚੁੱਕੇ ਨੇ ਕਿ ਪੰਜਾਬ ਦੀ ਪਹਿਰੇਦਾਰ ਪਾਰਟੀ, ਪੰਜਾਬ ਦੀ ਰਾਖੀ ਕਰਨ ਵਾਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ।